ਪਰਮ ਸਤਿਕਾਰਯੋਗ ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਸੋ ਆਪ ਬੜੇ ਵਡਭਾਗੇ ਹੋ ਜੋ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਬੈਠ ਕੇ ਹਰ ਜਸ ਗੁਰਬਾਣੀ ਸਰਵਣ ਕਰ ਰਹੇ ਹੋ। ਸੋ ਅੱਜ ਦੇ ਹੁਕਮ ਦੇ ਵਿੱਚ ਧੰਨ ਧੰਨ ਪੰਜਵੇਂ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੂਹੀ ਰਾਗ ਦੇ ਵਿੱਚ ਸਾਨੂੰ ਸਮਝਾਉਣਾ ਕਰ ਰਹੇ ਹਨ। ਰਹਾਉ ਦੇ ਬੰਦ ਦੇ ਵਿੱਚ ਫਰਮਾਨ ਕਰਦੇ ਹਨ, ਮਾਧਵੇ ਭਜ ਦਿਨ ਨਿਤ ਰੈਣੀ। ਕਹਿੰਦੇ, ਹੇ ਮਨੁੱਖ, ਦਿਨ ਰਾਤ ਤੂੰ ਮਾਇਆ ਦੇ ਪਿੱਛੇ ਭੱਜਿਆ ਫਿਰਦਾ ਹੈ। ਸੋ ਇਹਨਾਂ ਕੰਮਾਂ ਤੋਂ ਵਿਹਲਾ ਹੋ ਕੇ ਪ੍ਰਭੂ ਦਾ ਨਾਮ ਵੀ ਜਪਿਆ ਕਰ। ਜਨਮ ਪਦਾਰਥ ਜੀਤ ਹਰ ਸ਼ਰਣੀ। ਪ੍ਰਭੂ ਦੀ ਸ਼ਰਨ ਦੇ ਵਿੱਚ ਪੈ ਕੇ ਮਨੁੱਖਾ ਜਨਮ ਦਾ ਲਾਭ ਖੱਟਣਾ ਚਾਹੀਦਾ ਹੈ। ਸਾਨੂੰ ਸਮਝਣਾ ਚਾਹੀਦਾ ਹੈ, ਜਦੋਂ ਅਸੀਂ ਵਾਹਿਗੁਰੂ ਦੀ ਸ਼ਰਨ ਦੇ ਵਿੱਚ ਆਵਾਂਗੇ ਤਾਂ ਸਾਨੂੰ ਇਹ ਸਮਝ ਆਵੇਗੀ ਕਿ ਅਸੀਂ ਦੁਨੀਆ ਦੇ ਉੱਪਰ ਕੀ ਕਰਨ ਵਾਸਤੇ ਆਏ ਹਾਂ। ਪਰਮਾਤਮਾ ਨੇ ਸਾਨੂੰ ਇਹ ਮਨੁੱਖਾ ਜਨਮ ਦਿੱਤਾ ਹੈ, ਇਹ ਕਾਹਦੇ ਵਾਸਤੇ ਦਿੱਤਾ ਹੈ? ਬਹਿਤੀ ਜਾਤ ਕਦੇ ਦ੍ਰਿਸ਼ਟ ਨਾ ਧਾਰਤ। ਸਤਿਗੁਰੂ ਜੀ ਫਰਮਾਨ ਕਰਦੇ ਹਨ, ਕਹਿੰਦੇ ਤੇਰੀ ਜਿਹੜੀ ਉਮਰ ਹੈ ਉਹ ਜਿਵੇਂ ਨਦੀ ਦਾ ਪਾਣੀ ਵਹਿੰਦਾ ਜਾ ਰਿਹਾ ਹੈ, ਇਸੇ ਤਰ੍ਹਾਂ ਮਨੁੱਖ ਦੀ ਜੋ ਉਮਰ ਹੈ ਉਹ ਲੰਘਦੀ ਜਾ ਰਹੀ ਹੈ, ਬੀਤਦੀ ਜਾ ਰਹੀ ਹੈ। ਪਰ ਮਨੁੱਖ ਇਹ ਧਿਆਨ ਨਹੀਂ ਕਰਦਾ ਕਿ ਮੈਨੂੰ ਇਹ ਜੋ ਜਨਮ ਹੈ ਉਹ ਕਾਹਦੇ ਵਾਸਤੇ ਮਿਲਿਆ ਹੈ। ਸਤਿਗੁਰੂ ਜੀ ਫਰਮਾਨ ਕਰਦੇ ਹਨ, ਕਹਿੰਦੇ ਆਇਓ ਸੁਣਨ ਪੜਨ ਕੋ ਬਾਣੀ। ਸਾਨੂੰ ਪਰਮਾਤਮਾ ਨੇ ਇਹ ਜੀਵਨ ਬਖਸ਼ਿਆ ਹੈ, ਸੋ ਅਸੀਂ 84 ਲੱਖ ਜੂਨਾਂ ਭੋਗ ਕੇ ਫਿਰ ਸਾਨੂੰ ਇਹ ਮਨੁੱਖਾ ਜਨਮ ਪ੍ਰਾਪਤ ਹੋਇਆ ਹੈ। ਤਾਂ ਸਤਿਗੁਰੂ ਜੀ ਕਹਿੰਦੇ, ਭਾਈ ਤੂੰ ਹੁਣ ਵੀ ਆਪਣੀ ਜਿਹੜੀ ਉਮਰ ਹੈ ਉਹ ਜਿਵੇਂ ਨਦੀ ਦਾ ਪਾਣੀ ਵਹਿੰਦਾ ਜਾ ਰਿਹਾ ਹੈ, ਐਵੇਂ ਆਪਣੀ ਜਿਹੜੀ ਜ਼ਿੰਦਗੀ ਹੈ, ਉਮਰ ਹੈ, ਤੂੰ ਐਵੇਂ ਬਤੀਤ ਕਰ ਰਿਹਾ ਹੈ। ਤੈਨੂੰ ਅਜੇ ਵੀ ਸਮਝ ਨਹੀਂ ਆਈ ਕਿ ਮੈਂ ਦੁਨੀਆ ਦੇ ਉੱਪਰ ਕੀ ਕਰਨਾ ਹੈ। ਇੱਕ ਵਾਰ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਅਤੇ ਭਾਈ ਮਰਦਾਨਾ ਜੀ ਇੱਕ ਪਿੰਡ ਦੇ ਬਾਹਰ ਦੀ ਲੰਘਦੇ ਜਾ ਰਹੇ ਸਨ। ਸੋ ਜਦੋਂ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਪਿੰਡ ਦੇ ਸ਼ਮਸ਼ਾਨ ਘਾਟ ਦੇ ਕੋਲ ਦੀ ਲੰਘਣ ਲੱਗੇ ਤਾਂ ਭਾਈ ਮਰਦਾਨਾ ਜੀ ਦੀ ਜਿਹੜੀ ਨਿਗਾਹ ਸੀ ਉਹ ਸ਼ਮਸ਼ਾਨ ਘਾਟ ਵੱਲ ਪਈ।
ਜੋ ਉੱਥੇ ਤਖਤੀਆਂ ਲਾਈਆਂ ਹੋਈਆਂ ਸਨ ਜਿੱਥੇ ਮਨੁੱਖ ਨੂੰ ਦਫਨਾਇਆ ਜਾਂਦਾ ਸੀ, ਸੋ ਉਹਨਾਂ ਦੀਆਂ ਮੜੀਆਂ ਬਣਾਈਆਂ ਜਾਂਦੀਆਂ ਸਨ, ਉਹਨਾਂ ਦੇ ਉੱਪਰ ਇੱਕ ਤਖਤੀ ਲਗਾਈ ਹੋਈ ਸੀ। ਉਸ ਤਖਤੀ ਦੇ ਉੱਪਰ ਲਿਖਿਆ ਹੋਇਆ ਸੀ ਕਿ ਇਸ ਮਨੁੱਖ ਦੀ ਉਮਰ 10 ਸਾਲ। ਸੋ ਦੂਸਰੀ ਤਖਤੀ ਦੇ ਉੱਪਰ ਲਿਖਿਆ ਹੋਇਆ, ਇਸ ਮਨੁੱਖ ਦੀ ਉਮਰ 8 ਸਾਲ। ਤੀਸਰੀ ਤਖਤੀ ਦੇ ਉੱਪਰ ਲਿਖਿਆ ਹੋਇਆ ਕਿ ਇਸ ਮਨੁੱਖ ਦੀ ਉਮਰ 5 ਸਾਲ। ਤਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਹਨਾਂ ਨੂੰ ਭਾਈ ਮਰਦਾਨਾ ਜੀ ਪੁੱਛਣ ਲੱਗੇ, ਕਹਿੰਦੇ ਵਾਹਿਗੁਰੂ ਜੀ, ਇਸ ਪਿੰਡ ਦੇ ਵਿੱਚ ਕਿੰਨੇ ਜੋ ਮਨੁੱਖ ਹਨ ਉਹਨਾਂ ਦੀ ਜਿਹੜੀ ਉਮਰ ਹੈ ਉਹ ਇੰਨੀ ਘੱਟ ਹੈ। ਕੋਈ 10 ਸਾਲ ਦੇ ਵਿੱਚ ਚੜ੍ਹਾਈ ਕਰ ਜਾਂਦਾ ਹੈ, ਕੋਈ 8 ਸਾਲ ਦੇ ਵਿੱਚ ਤੇ ਕੋਈ 5 ਸਾਲ ਦੇ ਵਿੱਚ। ਤਾਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਭਾਈ ਮਰਦਾਨਾ ਜੀ ਨੂੰ ਸਮਝਾਉਣ ਲੱਗੇ, ਕਹਿੰਦੇ ਭਾਈ ਇਹਨਾਂ ਮਨੁੱਖਾਂ ਦੀ ਜਿਹੜੀ ਉਮਰ ਹੈ ਉਹ ਘੱਟ ਨਹੀਂ ਹੈ। ਇਸ ਜੋ ਪਿੰਡ ਦੇ ਮਨੁੱਖ ਹਨ ਉਹ ਬਹੁਤ ਸਮਝਦਾਰ ਹਨ। ਜਿਸ ਤਖਤੀ ਦੇ ਉੱਪਰ 10 ਸਾਲ ਉਮਰ ਲਿਖੀ ਹੋਈ ਹੈ, ਇਸ ਬੰਦੇ ਦੀ ਜਿਹੜੀ ਉਮਰ ਸੀ ਉਹ 100 ਸਾਲ ਸੀ। 100 ਸਾਲਾਂ ਦੇ ਵਿੱਚੋਂ ਇਸ ਮਨੁੱਖ ਨੇ 10 ਸਾਲ ਹੀ ਪ੍ਰਭੂ ਦੀ ਬੰਦਗੀ ਕੀਤੀ, ਤਾਂ ਉਹਨੇ 90 ਸਾਲ ਆਪਣੇ ਜ਼ਿੰਦਗੀ ਦੇ ਵਿਅਰਥ ਗਵਾ ਦਿੱਤੇ। ਜੋ 8 ਸਾਲ ਲਿਖਿਆ ਹੋਇਆ ਹੈ, ਇਸ ਮਨੁੱਖ ਦੀ ਜੋ ਉਮਰ ਹੈ ਉਹ 80 ਸਾਲ ਸੀ। ਸੋ ਤਾਂ ਕਰਕੇ ਇਸ ਮਨੁੱਖ ਨੇ ਆਪਣੀ ਜ਼ਿੰਦਗੀ ਦੇ ਸਿਰਫ 8 ਸਾਲ ਹੀ ਪ੍ਰਭੂ ਦੀ ਬੰਦਗੀ ਕੀਤੀ। ਜਿਸ ਤਖਤੇ ਦੇ ਉੱਪਰ 5 ਸਾਲ ਉਮਰ ਲਿਖੀ ਹੋਈ ਹੈ, ਇਸ ਮਨੁੱਖ ਦੀ ਜੋ ਉਮਰ ਹੈ ਉਹ 50 ਸਾਲ ਸੀ। ਇਸ ਨੇ ਆਪਣੀ ਜ਼ਿੰਦਗੀ ਦੇ ਵਿੱਚੋਂ 5 ਸਾਲ ਹੀ ਪ੍ਰਭੂ ਦੀ ਬੰਦਗੀ ਕੀਤੀ। ਸੋ ਤਾਂ ਹੀ ਸਤਿਗੁਰੂ ਜੀ ਫਰਮਾਨ ਕਰਦੇ ਹਨ, ਕਹਿੰਦੇ ਬਹਿਤੀ ਜਾਤ ਕਦੇ ਦ੍ਰਿਸ਼ਟ ਨ ਧਾਰਤ। ਕਹਿੰਦੇ ਭਾਈ ਅਸੀਂ ਆਪਣੀ ਜ਼ਿੰਦਗੀ ਦੇ ਵੱਲ ਧਿਆਨ ਨਹੀਂ ਮਾਰ ਰਹੇ ਕਿ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਿੰਨਾ ਪ੍ਰਭੂ ਦਾ ਸਿਮਰਨ ਕੀਤਾ ਹੈ, ਤਾਂ ਸਾਡੀ ਜਿਹੜੀ ਉਮਰ ਹੈ ਉਹ ਵੀ ਕਹਿੰਦੇ ਪਾਣੀ ਦੀ ਤਰ੍ਹਾਂ ਵਹਿੰਦੀ ਜਾ ਰਹੀ ਹੈ। ਹਮ ਆਦਮੀ ਹਾਂ ਇੱਕਦਮੀ ਮੋਹਲਤ ਮੋਹਤ ਨਾ ਜਾਣਾ। ਜੇ ਸਾਡੇ ਅੰਦਰ ਦਮ ਚਲਾ ਗਿਆ ਤਾਂ ਅਸੀਂ ਆਦਮੀ ਹਾਂ, ਜੇ ਸਾਡੇ ਅੰਦਰ ਦਮ ਨਾ ਗਿਆ ਤਾਂ ਅਸੀਂ ਮਿੱਟੀ ਦੀ ਢੇਰੀ ਬਣ ਜਾਣਾ ਹੈ। ਸੋ ਇਸ ਕਰਕੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸਾਨੂੰ ਸਮਝਾਉਣਾ ਕਰਦੇ ਹਨ ਕਿ ਮਾਧਵੇ ਭਾਜ ਦਿਨ ਨਿਤ ਰੈਣੀ। ਕਹਿੰਦੇ ਭਾਈ ਹਰ ਸਮੇਂ ਹਰ ਵੇਲੇ ਮਾਇਆ ਦੇ ਪਿੱਛੇ ਨਾ ਭੱਜਿਆ ਫਿਰ, ਕਦੇ ਬੈਠ ਕੇ ਪ੍ਰਭੂ ਦਾ ਨਾਮ ਵੀ ਜਪਿਆ ਕਰ।
ਜਨਮ ਪਦਾਰਥ ਜੀਤ ਹਰ ਸਰਣੀ। ਫਿਰ ਕਹਿੰਦੇ ਜਦੋਂ ਅਸੀਂ ਪਰਮਾਤਮਾ ਦੀ, ਵਾਹਿਗੁਰੂ ਦੀ ਸ਼ਰਨ ਦੇ ਵਿੱਚ ਆਉਣਾ ਸ਼ੁਰੂ ਕਰ ਦੇਵਾਂਗੇ ਤਾਂ ਸਾਨੂੰ ਸਮਝ ਆਉਣੀ ਸ਼ੁਰੂ ਹੋ ਜਾਵੇਗੀ ਕਿ ਸਾਨੂੰ ਪਰਮਾਤਮਾ ਦਾ ਨਾਮ ਸਿਮਰਨਾ ਚਾਹੀਦਾ ਹੈ। ਕਰਤ ਵਿਕਾਰ ਦਊ ਕਰ ਝਾਰਤ, RAM ਰਤਨ ਰਿੱਧ ਤਿਲ ਨਹੀਂ ਧਾਰਤ। ਕਹਿੰਦੇ ਭਾਈ ਅਸੀਂ ਜੋ ਕੰਮ ਕਰਦੇ ਹਾਂ, ਕੋਈ ਦੁਕਾਨਦਾਰੀ ਕਰਦਾ ਹੈ, ਕਿਸੇ ਦਾ ਕੋਈ ਕੰਮ ਹੈ, ਤਾਂ ਕਹਿੰਦੇ ਉਹਨੂੰ ਹਰ ਕੰਮ ਦੇ ਵਿੱਚ ਲਾਭ ਵੀ ਹੋ ਜਾਂਦਾ ਹੈ, ਘਾਟਾ ਵੀ ਪੈ ਜਾਂਦਾ ਹੈ ਤੇ ਵਾਧਾ ਵੀ ਹੋ ਜਾਂਦਾ ਹੈ। ਇਸੇ ਕਰਕੇ ਕਹਿੰਦੇ ਭਾਈ ਪਰਮਾਤਮਾ ਦਾ ਨਾਮ ਇਹੋ ਜਿਹਾ ਹੈ, ਜੇ ਤੂੰ ਇੱਕ ਘੜੀ ਵੀ ਜਪ ਲਵੇਂਗਾ ਤਾਂ ਤੈਨੂੰ ਉਹਦਾ ਲਾਭ ਹੀ ਲਾਭ ਹੋਵੇਗਾ। ਪਰਮਾਤਮਾ ਦਾ ਨਾਮ ਜਪਣ ਦੇ ਨਾਲ ਤੈਨੂੰ ਕੋਈ ਨੁਕਸਾਨ ਨਹੀਂ ਹੋਵੇਗਾ। ਜੇ ਤੂੰ ਇੱਕ ਵਾਰ ਵੀ ਸੱਚੇ ਮਨ ਦੇ ਨਾਲ ਵਾਹਿਗੁਰੂ ਦਾ ਸਿਮਰਨ ਕਰਨ ਲਿਆ ਤਾਂ ਉਹ ਵੀ ਤੇਰਾ ਜਨਮਾਂ ਜਨਮਾਂ ਦੀ ਜਿਹੜੀ ਆਵਾਗਮਨ ਦਾ ਚੱਕਰ ਹੈ ਉਹ ਮੇਟ ਦੇਵੇਗਾ। ਫਿਰ ਕਹਿੰਦੇ ਜਿਸ ਮਨੁੱਖ ਨੇ ਪਰਮਾਤਮਾ ਦਾ ਨਾਮ ਨਾ ਸਿਮਰਿਆ ਤਾਂ ਕਹਿੰਦੇ ਉਹ ਫਿਰ 84 ਲੱਖ ਜੂਨਾਂ ਦੇ ਵਿੱਚ ਪੈ ਜਾਵੇਗਾ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਹਨ ਕਿ ਜੈ ਜਗਦੀਸ਼ ਕੀ ਗਤ ਨਹੀਂ ਜਾਣੀ। ਤੂੰ ਇਹਨਾਂ ਕੰਮਾਂ ਦੇ ਵਿੱਚ ਪੈ ਕੇ ਪਰਮਾਤਮਾ ਦਾ ਨਾਮ ਸਿਮਰਨਾ ਭੁੱਲ ਗਿਆ ਹੈ। ਸਾਰਣ ਸਮਰੱਥ ਅਗੋਚਰ ਸੁਆਮੀ, ਉਦਰ ਨਾਨਕ ਪ੍ਰਭ ਅੰਤਰਜਾਮੀ। ਕਹਿੰਦੇ ਜਦੋਂ ਅਸੀਂ ਪਰਮਾਤਮਾ ਦੀ ਸ਼ਰਨ ਦੇ ਵਿੱਚ ਆਉਣਾ ਸ਼ੁਰੂ ਕਰ ਦਵਾਂਗੇ ਤਾਂ ਸਤਿਗੁਰੂ ਜੀ ਸਾਨੂੰ ਵਿਕਾਰਾਂ ਤੋਂ ਬਚਾ ਲੈਣਗੇ। ਜੋ ਸਾਨੂੰ ਮਾਇਆ ਦੀ ਤ੍ਰਿਸ਼ਨਾ ਲੱਗੀ ਹੈ, ਹਰ ਵੇਲੇ ਅਸੀਂ ਮਾਇਆ ਦੇ ਪਿੱਛੇ ਭੱਜੇ ਫਿਰਦੇ ਹਾਂ, ਪਰਮਾਤਮਾ ਤੋਂ ਵਿਛੜ ਚੁੱਕੇ ਹਾਂ, ਤਾਂ ਸਤਿਗੁਰੂ ਦੀ ਸ਼ਰਨ ਦੇ ਵਿੱਚ ਆਉਣ ਦੇ ਨਾਲ ਪਰਮਾਤਮਾ ਸਾਨੂੰ ਆਪਣੇ ਚਰਨਾਂ ਦੇ ਨਾਲ ਜੋੜ ਲੈਣਗੇ, ਕਿਉਂਕਿ ਪ੍ਰਭੂ ਪਰਮਾਤਮਾ ਸਾਰਿਆਂ ਦੇ ਦਿਲਾਂ ਦੀ ਜਾਣਨ ਵਾਲਾ ਹੈ। ਜਦੋਂ ਅਸੀਂ ਪਰਮਾਤਮਾ ਦੇ ਅੱਗੇ ਆ ਕੇ ਅਰਦਾਸ ਬੇਨਤੀ ਕਰਾਂਗੇ ਤਾਂ ਸਤਿਗੁਰੂ ਜੀ ਮਿਹਰਬਾਨ ਹੋ ਕੇ ਫਿਰ ਸਾਡੇ ਕਲਯੁਗੀ ਜੀਵਾਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖ ਕੇ ਸਾਡਾ ਵੀ ਜਿਹੜਾ ਆਵਾਗਮਨ ਦਾ ਚੱਕਰ ਹੈ ਉਹ ਇਸ ਜਗਤ ਦੇ ਉੱਪਰੋਂ ਮਿਟਾ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।